ਵਾਲਮੀਕੀ ਸ਼ਕਤੀ ਅਮਰ ਹੈ! ਵਾਲਮੀਕੀ ਸ਼ਕਤੀ ਅਮਰ ਹੈ! ਰਵਿਦਾਸ ਸ਼ਕਤੀ ਅਮਰ ਹੈ! ਰਵਿਦਾਸ ਸ਼ਕਤੀ ਅਮਰ ਹੈ! ਜੈ ਭੀਮ! ਜੈ ਭਾਰਤ! ਜੈ ਭੀਮ! ਜੈ ਭਾਰਤ! ਦਲਵੀਰ ਸਿੰਘ ਧਰਮਾਲਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬਾਬਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬਾਬਾ ਮੁਰਦਾਬਾਦ! ਮੁਰਦਾਬਾਦ!
ਹਾਂਜੀ ਪ੍ਰਧਾਨ ਜੀ, ਅੱਜ ਤੁਸੀਂ ਇਕੱਠੇ ਹੋਏ ਆ ਟੀ ਪੁਆਇੰਟ ਤੇ, ਤੁਹਾਡੀ ਐਸੋਸੀਏਸ਼ਨ ਇਕੱਠੀ ਹੋਈ, ਕਿਸ ਕੰਮ ਨੂੰ ਹੋਇਆ? ਜਿਹੜੀਆਂ ਤੁਸੀਂ ਕਾਲੀਆਂ ਝੰਡੀਆਂ ਫੜ ਕੇ ਅੱਜ ਤੁਸੀਂ ਕੀ ਕਿਸੇ ਦਾ ਇੰਤਜ਼ਾਰ ਕਰ ਰਹੇ ਆ? ਕਾਹਦੇ ਲਈ ਇਕੱਠੇ ਹੋਏ ਆ ਜੀ?
ਮੇਰੇ ਵੱਲੋਂ ਸਾਰਿਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਸਾਡੇ ਸਾਰੇ ਭਰਾ ਵਾਲਮੀਕ ਸਮਾਜ ਦੇ, ਰਵਿਦਾਸ ਸਮਾਜ, ਸਾਰਾ ਐਸਸੀ ਭਰਾ ਸਾਡਾ ਇੱਥੇ ਇਕੱਠਾ ਹੋਇਆ। ਤੁਹਾਨੂੰ ਪਤਾ ਹੈ ਪਿਛਲੇ ਸਾਲ 11ਵੇਂ ਮਹੀਨੇ ਇੱਕ ਬਾਬਾ ਜੀ ਆ ਜੀ, ਬਾਬਾ ਜੀ ਕਹਾਂਗੇ, ਪਖੰਡੀ ਬਾਬਾ ਜੀ ਇੱਕ, ਦਲਵੀਰ ਸਿੰਘ ਧਰਮਾਲਾ ਮੋਗੇ ਤੋਂ। ਇਹ ਇੱਕ ਇਹਨਾਂ ਨੇ ਪ੍ਰੋਗਰਾਮ ਦੇ ਵਿੱਚ, ਕੀਰਤਨ ਦੇ ਵਿੱਚ ਭਗਵਾਨ ਵਾਲਮੀਕੀ ਮਹਾਰਾਜ ਦੇ ਗਲਤ ਸ਼ਬਦਾਵਲੀ ਬੋਲੀ ਆ। ਇਹਨਾਂ ਦੇ ਬਕਾਇਦਾ ਪਰਚਾ ਵੀ ਕਰਾਇਆ ਸਾਡੀ ਜਥੇਬੰਦੀਆਂ ਨੇ, ਬਕਾਇਦਾ ਪਰਚਾ ਹੋਇਆ 4 ਨੰਬਰ ਡਿਵੀਜ਼ਨ ਜਲੰਧਰ ਦੇ ਵਿੱਚ।
ਠੀਕ ਹੈ ਜੀ।
ਕਿਉਂਕਿ 11ਵੇਂ ਮਹੀਨੇ ਦਾ ਪਰਚਾ ਆ, ਇਹ ਸ਼ਰੇਆਮ ਆਪਣੇ ਪ੍ਰੋਗਰਾਮ ਕਰ ਰਿਹਾ ਆ, ਲੋਕਾਂ ਨੂੰ ਰੱਬ ਬਾਰੇ ਦੱਸ ਰਿਹਾ, ਪਰ ਮਹਾਂ ਰੱਬਾਂ ਬਾਰੇ ਗਲਤ ਬੋਲ ਰਿਹਾ, ਭਗਵਾਨ ਵਾਲਮੀਕੀ ਬਾਰੇ। ਅੱਜ ਸਾਨੂੰ ਪਤਾ ਲੱਗਾ, ਸਾਡੀ ਟੀਮ ਦੇ ਮੈਂਬਰਾਂ ਨੂੰ ਪਤਾ ਲੱਗਾ ਹੈ ਕਿ ਸਾਡੇ ਭੋਪੜ ਥਾਣੇ ਦੇ ਅਧੀਨ ਪਿੰਡ ਪੈਂਦਾ ਪਤਿਆਲਾ, ਇੱਥੇ ਆਇਆ ਹੋਇਆ ਆਪਣਾ ਕੀਰਤਨ ਵਗੈਰਾ ਕਰਨ, ਜੋ ਵੀ ਆ। ਚਲੋ ਆਪਾਂ ਉਹ ਵੀ ਸਾਡੇ ਭਰਾ ਆ ਜਿਨ੍ਹਾਂ ਨੇ ਪ੍ਰੋਗਰਾਮ ਕਰਵਾਇਆ, ਆਪਾਂ ਉਸ 'ਤੇ ਕਿਸੇ ਦੇ ਧਰਮ ਨੂੰ ਆਪਾਂ ਕੋਈ ਨੁਕਸਾਨ ਨਹੀਂ ਪਹੁੰਚਾਉਣਾ ਚਾਹੁੰਦੇ। ਆਪਾਂ ਉਹਦਾ ਇੱਥੇ ਵਿਰੋਧ ਕਰ ਰਹੇ ਹਾਂ ਕਿਉਂਕਿ ਉਹਦਾ ਕਾਫਲਾ ਕੁਝ ਟਾਈਮ ਦੇ ਲੰਘਣ ਵਾਲਾ। ਸਾਡੇ ਸਾਰੇ ਸਮਾਜ ਵੱਲੋਂ, ਵਾਲਮੀਕ ਸਮਾਜ ਵੱਲੋਂ, ਸਾਰੇ ਐਸਸੀ ਸਮਾਜ ਵੱਲੋਂ ਇਸ ਨੂੰ ਇੱਥੇ ਕਾਲੀਆਂ ਝੰਡੀਆਂ ਦਿਖਾਈਆਂ, ਇਸ ਦਾ ਵਿਰੋਧ ਕੀਤਾ ਜਾਊਗਾ। ਮੇਰੀ ਸਾਰੇ ਸਮਾਜ ਨੂੰ ਪੰਜਾਬ ਦੇ ਵਿੱਚ ਬੇਨਤੀ ਆ ਕਿ ਜਿੱਥੇ ਵੀ ਜਾਂਦਾ, ਇਹ ਨਹੀਂ ਕਿ ਆਪਾਂ ਪਰਚਾ ਕਰਾਤਾ ਤਾਂ ਘਰ ਬਹਿ ਜਾਣਾ ਆ। ਕਿਤੇ ਵੀ ਇਹਦਾ ਕੋਈ ਕੀਰਤਨ ਹੁੰਦਾ ਜਾਂ ਕੋਈ ਵੀ ਦਰਬਾਰ ਇਹ ਲਾਉਂਦਾ, ਕੋਈ ਵੀ ਪ੍ਰੋਗਰਾਮ ਪੁੱਛਾ ਦਿੰਦਾ, ਕੁਛ ਵੀ ਦਿੰਦਾ, ਪਖੰਡੀ ਬਾਬਾ ਜੀ ਉਹ ਦਲਵੀਰ ਸਿੰਘ ਧਰਮਾਲਾ, ਤੇ ਜਿੱਥੇ ਵੀ ਇਹ ਜਾਂਦਾ ਪੰਜਾਬ ਦੇ ਵਿੱਚ ਇਹਦਾ ਡਟ ਕੇ ਵਿਰੋਧ ਕੀਤਾ ਜਾਵੇ। ਤੇ ਸਾਡੇ ਨਿੰਦੀ ਪ੍ਰਧਾਨ ਜੀ ਇਹ ਵੀ ਬੋਲਣਗੇ ਦੋ ਸ਼ਬਦ।
ਇਹ ਨਹੀਂ, ਪਰਚਾ ਹੋਇਆ ਜੀ, ਉਹ 'ਤੇ ਕੋਈ ਕਾਰਵਾਈ ਨਹੀਂ ਕੀਤੀ ਗਈ ਆ ਅਜੇ ਤੱਕ ਪੁਲਿਸ ਵੱਲੋਂ?
ਅਸੀਂ ਆਪਣੇ ਲੋਕਲ ਥਾਣੇ ਗਏ ਸੀਗੇ, ਸਾਨੂੰ ਐਸਐਚਓ ਸਾਹਿਬ ਨੇ ਕਿਹਾ ਜੀ ਤੁਸੀਂ 4 ਨੰਬਰ ਡਿਵੀਜ਼ਨ ਨਾਲ ਕਨੈਕਟ, ਉਸੇ ਵਾਲੇ ਐਸਐਚਓ ਨਾਲ ਵੀ ਗੱਲ ਹੋਈ। ਪੁਲਿਸ ਨਾਲ ਤੁਹਾਨੂੰ ਪਤਾ ਹੀ ਪੱਲਾ ਝਾੜਦੀ ਆ ਜੀ। ਇਹੀ ਸਾਡੇ ਸਮਾਜ ਦੇ ਕੋਈ ਹੁੰਦਾ ਤੇ ਪੁਲਿਸ ਨੇ ਮਿੰਟੋ ਮਿੰਟ ਹੀ ਸਾਡਾ ਭਰਾ ਚੱਕ ਲੈਣਾ ਸੀਗਾ। ਮੰਨ ਲਓ ਕੋਈ ਸਾਡਾ ਮਹਾਂਪੁਰਸ਼ ਜਾਂ ਸਾਡਾ ਕਥਾਵਾਚਕ ਚੱਕ ਲੈਣਾ ਹੈਗਾ। ਫਿਰ 4 ਨੰਬਰ ਡਿਵੀਜ਼ਨ ਸਾਡੀ ਗੱਲ ਹੋਈ ਐਸਐਚਓ ਸਾਹਿਬ ਨਾਲ, ਉਹ ਕਹਿੰਦੇ ਜੀ ਇਹ ਇਨਵੈਸਟੀਗੇਸ਼ਨ ਚੱਲਣ ਡਈ ਆ, ਏਸੀਪੀ ਸਾਹਿਬ ਕਰਨ ਡਏ ਆ ਇਨਵੈਸਟੀਗੇਸ਼ਨ। ਤੇ ਚਲੋ ਆਪਾਂ ਹੁਣ ਇਹ ਆ ਕਿ ਆਪਾਂ ਵਿਰੋਧ ਤਾਂ ਕਰਨਾ ਹੀ ਆ ਜੀ, ਕਿਉਂਕਿ ਗਾਂਹ ਤੋਂ ਇਦਾਂ ਦੇ ਬਾਬੇ ਜੋ ਸਮਾਜ 'ਚ ਗਲਤ ਸੰਦੇਸ਼ ਦਿੰਦੇ ਆ ਦੂਸਰੇ ਧਰਮਾਂ ਬਾਰੇ, ਆਪਣੇ ਧਰਮ ਨੂੰ ਤਾਂ ਵਧੀਆ ਦੱਸਦੇ ਆ, ਪਰ ਸਾਡੇ ਸਮਾਜ ਨੂੰ, ਐਸਸੀ ਸਮਾਜ ਨੂੰ ਇਹ ਗਲਤ ਦੱਸਦੇ ਆ। ਇਹਦਾ ਇੱਥੇ ਵਿਰੋਧ ਕੀਤਾ ਜਾਊਗਾ, ਇਸ ਨੂੰ ਕਾਲੀਆਂ ਝੰਡੀਆਂ ਦਿਖਾਈ ਜਾਊਗਾ, ਇਹਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾਊਗੀ।
ਹਾਂਜੀ ਨਿੰਦੀ ਜੀ, ਕੀ ਕਹਿਣਾ ਚਾਹੁੰਦੇ ਆ ਜਿਹੜੇ ਇਦਾਂ ਦੇ ਕੁਛ ਜਿਹੜੇ ਹੈਗੇ ਆ, ਆਪਣੇ ਆਪ ਨੂੰ ਧਾਰਮਿਕ ਦੱਸ ਕੇ ਪਰ ਸਮਾਜ ਦੇ ਵਿੱਚ ਜਿਹੜਾ ਆ ਇੱਕ ਦੁਸ਼ਮਣੀ ਪੈਦਾ ਕਰਦੇ, ਇੱਕ ਮਾਹੌਲ ਖਰਾਬ ਕਰਦੇ ਆ, ਕੀ ਕਹਿਣਾ ਚਾਹੋਗੇ?
ਮੈਂ ਸਭ ਤੋਂ ਪਹਿਲੇ ਜੈ ਗੁਰੂ ਵਾਲਮੀਕੀ ਜੀ ਸਾਰਿਆਂ ਨੂੰ। ਮੈਂ ਇਹ ਕਹਿਣਾ ਚਾਹੂੰਗਾ, ਇਦਾਂ ਦੇ ਅਖੌਤੀ ਜਿਹੜੇ ਕੀਰਤਨੀਏ ਨਾ, ਆਪਣੇ ਆਪ ਨੂੰ ਬਾਬੇ ਬਣ ਕੇ ਬੈਠੇ, ਡੇਰਾਵਾਦ ਫੈਲਾਇਆ ਜਿਨ੍ਹਾਂ ਨੇ, ਇਹਨਾਂ ਨੂੰ ਇਹ ਚਾਹੀਦਾ, ਅਸੀਂ ਇੱਕ ਵਾਰ ਨਹੀਂ, ਜਦੋਂ ਤੋਂ ਇਹ ਲੋਕ ਬਾਰ-ਬਾਰ ਬਾਰ-ਬਾਰ ਜਾਣ ਬੁੱਝ ਕੇ ਸਾਡੇ ਗੁਰੂ ਭਗਵਾਨ ਵਾਲਮੀਕ ਸਵਾਮੀ ਜੀ ਬਾਰੇ ਗਲਤ ਟਿੱਪਣੀ ਕਰਦੇ ਆ ਆਪਣੀ ਫੇਮ ਖੱਟਣ ਲਈ। ਇਹਨਾਂ ਨੂੰ ਪਤਾ ਆ ਅਸੀਂ ਧਰਨੇ ਲਾਵਾਂਗੇ, ਇਹਨਾਂ ਦਾ ਵਿਰੋਧ ਕਰਾਂਗੇ, ਉਹਨਾਂ ਨੂੰ ਉਨੀ ਫੇਮ ਮਿਲਣੀ ਆ। ਪਰ ਅਸੀਂ ਹੁਣ ਪਹਿਲਾਂ ਵਾਲਾ ਕੰਮ ਨਹੀਂ ਕਰਨਾ। ਅੱਜ ਅਸੀਂ ਐਸਐਚਓ ਭੋਗਪੁਰ, ਐਸਐਚਓ 4 ਨੰਬਰ ਨੂੰ ਵੀ ਦੱਸਿਆ। ਸਿਰਫ ਅਸੀਂ ਉੱਥੇ ਗਏ ਵੀ ਪਟਿਆਲਾ, ਜਿੱਥੇ ਇਹਨਾਂ ਦਾ ਅੱਜ ਕੀਰਤਨ ਸੀਗਾ, ਅਸੀਂ ਉੱਥੇ ਕੋਈ ਵਿਘਨ ਨਹੀਂ ਪਾਇਆ, ਨਾ ਪਾਵਾਂਗੇ ਕਿਸੇ ਦੇ। ਸਾਡੇ ਵਾਸਤੇ ਸਾਰੇ ਭਗਵਾਨ ਇੱਕੋ ਜਿਹੇ ਆ, ਸਾਰੇ ਧਰਮਾਂ ਦਾ ਅਸੀਂ ਸਨਮਾਨਿਤ ਕਰਦੇ ਆ, ਕਿਸੇ ਨੂੰ ਅਸੀਂ ਛੋਟਾ ਵੱਡਾ ਨਹੀਂ ਸਮਝਦੇ। ਪਰ ਇਦਾਂ ਦੇ ਅਖੌਤੀ ਕੀਰਤਨੀਏ ਜਿਹੜੇ, ਇਹਨਾਂ ਨੂੰ ਮੈਂ ਚੇਤਾਵਨੀ ਦੇਣੀ ਚਾਹੁੰਦਾ ਕਿ ਆਪਣੀ ਜ਼ੁਬਾਨ ਤੇ ਕੰਟਰੋਲ ਕਰਕੇ ਕੀਰਤਨ ਕਰੋ। ਤੁਸੀਂ ਆਪਣਾ ਜਿਹਦਾ ਵੀ ਕੀਰਤਨ ਕਰਦੇ ਹੋ ਉਹ ਕਰੋ, ਲੋਕਾਂ ਨੂੰ ਗੁਰੂ ਘਰ ਨਾਲ ਜੋੜੋ, ਨਾ ਕਿ ਤੋੜੋ। ਅਸੀਂ ਇਹਨੂੰ ਚੇਤਾਵਨੀ ਇਹ ਦਿੰਦੇ, ਜੇ ਤੁਸੀਂ ਵਾਰ-ਵਾਰ ਇਦਾਂ ਦੇ ਕੰਮ ਕਰਨੇ, ਇਹ ਨਾ ਹੋਵੇ ਸਾਨੂੰ ਮੁੜ ਕੇ ਦੁਬਾਰਾ ਆਪਣੇ ਪੁਰਾਣੇ ਬਜ਼ੁਰਗਾਂ ਵਾਲੇ ਕੰਮ ਕਰਨੇ ਪੈਣ। ਜੇ ਸਾਡਾ ਕਾਨੂੰਨ ਨੇ ਸਾਥ ਨਾ ਦਿੱਤਾ ਨਾ, ਇਹਨੂੰ 11ਵੇਂ ਮਹੀਨੇ ਦਾ ਪਰਚਾ ਹੋਇਆ ਜੀ ਆ। ਹੁਣ ਅੱਜ ਕੱਲ੍ਹ ਕਹਿੰਦੇ ਨੋਟਿਸ ਐਸਐਚਓ ਸਾਹਿਬ 4 ਨੰਬਰ ਡਿਵੀਜ਼ਨ ਵਾਲੇ ਕਹਿੰਦੇ ਭੇਜਿਆ, ਉਹ ਵੀ ਅੱਜ ਅਸੀਂ ਫੋਨ ਕੀਤਾ ਤਾਂ। ਇੰਨਾ 3 ਮਹੀਨੇ ਤੋਂ ਕੀ ਕਰਦੇ ਪਈ ਪੁਲਿਸ? ਇਹ ਪੁਲਿਸ ਨੇ ਸਾਨੂੰ ਕਹਿੰਦੇ ਨਾ ਖਾੜਕੂ ਬਣਾਉਂਦੀ ਪੁਲਿਸ, ਇਹ ਜਾਣ ਬੁੱਝ ਕੇ ਸਾਨੂੰ ਇਹਨਾਂ ਨਾਲ ਲੜਾਉਣਾ ਚਾਹੁੰਦੇ ਆ, ਤਾਂ ਨਹੀਂ ਇਹਨਾਂ ਤੇ ਪਰਚੇ ਕਰਦੇ। ਅਸੀਂ ਇਹ ਕੀਰਤਨੀਏ ਨੂੰ ਵੀ ਕਹਿਣਾ ਚਾਹੁੰਦੇ ਆ, ਅਖੌਤੀ ਨੂੰ, ਕਿ ਆਪਣੀ ਜ਼ੁਬਾਨ ਤੇ ਕੰਟਰੋਲ ਕਰਕੇ ਬੋਲਿਆ ਕਰ, ਨਹੀਂ ਤੇ ਇਹ ਨਾ ਹੋਵੇ ਸਾਨੂੰ ਆਹ ਕਾਨੂੰਨ ਆਪਣੇ ਹੱਥਾਂ 'ਚ ਲੈਣਾ ਪਵੇ।
ਹੋਰ ਵੀ ਜਥੇਬੰਦੀਆਂ ਤੋਂ ਜਿਹੜੇ ਪ੍ਰਧਾਨ ਪਹੁੰਚੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ, ਕੀ ਕਹਿਣਾ ਚਾਹੁੰਦੇ ਜੀ ਅੱਜ ਦੇ ਇਸ ਰੋਸ ਨੂੰ ਲੈ ਕੇ?
ਜੈ ਵਾਲਮੀਕੀ ਜੀ, ਹਰ ਹਰ ਵਾਲਮੀਕੀ। ਸੰਤੋਸ਼ ਜੀ, ਜਿਵੇਂ ਦੱਸ ਹੀ ਦਿੱਤਾ ਤੁਹਾਨੂੰ ਨਿੰਦੀ ਭਾਈ ਨੇ ਵੀ ਕਿ ਦਲਵੀਰ ਸਿੰਘ ਤਰਵਾਲਾ ਜਿਹੜਾ ਮੋਗੇ ਦਾ ਕਥਾਵਾਚਕ ਆ, ਉਸਨੇ ਕੁਛ 3-4 ਮਹੀਨੇ ਪਹਿਲਾਂ ਭਗਵਾਨ ਵਾਲਮੀਕ ਮਹਾਰਾਜ ਦੇ ਬਾਰੇ ਬਹੁਤ ਗਲਤ ਟਿੱਪਣੀ ਬੋਲੀ ਸੀਗੀ। ਸੋ ਉਹਦੇ ਸਬੰਧ ਦੇ ਵਿੱਚ ਸਾਡੀਆਂ ਕੁਝ ਜਥੇਬੰਦੀਆਂ ਨੇ ਉੱਤੇ ਪਰਚਾ ਵੀ ਕਰਵਾਇਆ ਹੋਇਆ ਜਲੰਧਰ 4 ਨੰਬਰ ਡਿਵੀਜ਼ਨ ਦੇ ਵਿੱਚ, ਜਿਵੇਂ ਉਹਨਾਂ ਨੇ ਦੱਸਿਆ ਹੀ ਆ। ਤੇ ਅੱਜ ਉਹਨਾਂ ਦਾ ਜਿਹੜਾ ਕਾਫਲਾ ਆ, ਉਹ ਇੱਥੇ ਭੋਗਪੁਰ ਦੇ ਲਾਗੇ ਪਿੰਡ ਪਤਿਆਲਾ ਪੈਂਦਾ, ਉੱਥੇ ਆਇਆ ਹੋਇਆ। ਸੋ ਅਸੀਂ ਉਹਨਾਂ ਨੂੰ ਅੱਜ ਨੂੰ ਕਾਲੀਆਂ ਝੰਡੀਆਂ ਦਿਖਾ ਕੇ ਵਿਰੋਧ ਕਰਾਂਗੇ ਤੇ ਇਦਾਂ ਦੇ ਕਥਾਵਾਚਕਾਂ ਨੂੰ ਵੀ ਕਹਿਣਾ ਚਾਹੁੰਦੇ ਆ ਕਿ ਆਪਣੇ ਜ਼ੁਬਾਨ ਤੇ ਕੰਟਰੋਲ ਰੱਖ ਕੇ ਬੋਲਿਆ ਕਰੋ। ਕਿਸੇ ਵੀ ਸਮਾਜ ਦਾ ਜਿਹੜਾ ਕੋਈ ਗੁਰੂ ਆ, ਕੋਈ ਸੰਤ ਸਮਾਜ ਦੇ ਬਾਰੇ ਬੋਲਣ ਲੱਗੇ ਵੀ ਸੋਚੋ, ਕਿਉਂਕਿ ਇਦਾਂ ਦੇ ਆਪਾਂ ਸ਼ਬਦ ਤਾਂ ਬੋਲ ਦਿੰਦੇ ਆ, ਫਿਰ ਬਾਅਦ ਵਿੱਚ ਉਹਦੇ ਨਾਲ ਕੀ ਆ ਕਿ ਸਮਾਜ ਦਾ ਮਾਹੌਲ ਖਰਾਬ ਹੁੰਦਾ, ਲੜਾਈ ਝਗੜੇ ਦਾ ਵੀ ਮਾਹੌਲ ਜਿਹੜਾ ਬਣ ਜਾਂਦਾ ਆ। ਸੋ ਮੈਂ ਇਹ ਕਹਿਣਾ ਚਾਹਾਂਗਾ ਕਿ ਜੇ ਇਹਦੇ ਤੇ ਕੋਈ ਜਲਦ ਕਾਰਵਾਈ ਹੋਈ ਠੀਕ ਆ, ਨਹੀਂ ਤਾਂ ਫਿਰ 2-4 ਦਿਨਾਂ ਦੇ ਵਿੱਚ ਸਾਡੀ ਮੀਟਿੰਗ ਇੱਕ ਜਲੰਧਰ ਬਹੁਤ ਜਲਦ ਹੋਣ ਜਾ ਰਹੀ ਹੈ ਔਰ ਇਹਦੀ ਗ੍ਰਿਫਤਾਰੀ ਵੀ ਕਰਵਾਵਾਂਗੇ ਅਸੀਂ ਸਾਰੇ ਇਕੱਠੇ ਹੋ ਕੇ।
ਠੀਕ ਹੈ ਜੀ।
ਹਾਂਜੀ।
ਹਾਂਜੀ, ਨਿਧਾਰ ਸਿੰਘ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਇਸ ਅੱਜ ਦੇ ਤੁਸੀਂ ਜੋ ਵਿਰੋਧ ਕਰ ਰਹੇ ਹੈ ਜੋ ਕਾਲੀਆਂ ਝੰਡੀਆਂ ਲੈ ਕੇ ਉਸ ਕਥਾ ਵਾਚਕ ਦਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਜੋ ਬੋਲੇ ਸੋ ਨਿਰਭੈ, ਗੁਰੂ ਵਾਲਮੀਕ ਮਹਾਰਾਜ ਕੀ ਜੈ। ਮੈਂ ਇਦਾਂ ਦੇ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਜਿਹੜੇ ਇਦਾਂ ਦੇ ਪਖੰਡੀ ਲੋਕ ਆ, ਉਹਨਾਂ ਕੋਲ ਬਚ ਕੇ ਰਹਿਣਾ ਚਾਹੀਦਾ ਆ। ਅਸੀਂ ਕਿਸੇ ਦਾ ਵਿਰੋਧ ਨਹੀਂ ਕਰਦੇ, ਅਸੀਂ ਇਹ ਗੱਲ ਕਹਿੰਦੇ ਵੀ ਕਿਸੇ ਦੇ ਗੁਰੂ ਬਾਰੇ ਕਿਸੇ ਨੂੰ ਗਲਤ ਨਹੀਂ ਬੋਲਣਾ ਚਾਹੀਦਾ। ਇਹਨਾਂ ਨੇ ਸਾਡੇ ਗੁਰੂ ਬਾਰੇ ਬੋਲਿਆ, ਇਸ ਕਰਕੇ ਉਹਦੇ ਵਿਰੋਧ 'ਚ ਅਸੀਂ ਸਾਰਾ ਐਸਸੀ ਸਮਾਜ ਦੇ ਇਕੱਠੇ ਹੋਏ ਆ। ਤੇ ਮੈਂ ਹੋਰ ਵੀ ਲੋਕਾਂ ਨੂੰ ਸੰਦੇਸ਼ ਦੇਣਾ ਚਾਹੁੰਦਾ, ਜਿੱਥੇ ਵੀ ਇਹ ਪਖੰਡੀ ਬਾਬੇ ਦਾ, ਮੈਂ ਇਹਨੂੰ ਬਾਬਾ ਨਹੀਂ ਕਹਾਂਗਾ, ਪਖੰਡੀ ਆ, ਪਖੰਡੀ ਦਾ ਜਿੱਥੇ ਵੀ ਕੋਈ ਸਤਸੰਗ ਹੁੰਦਾ ਆ, ਉੱਥੇ ਸਾਡੇ ਐਸਸੀ ਸਮਾਜ ਨੂੰ ਚਾਹੀਦਾ ਵੀ ਉਹਨਾਂ ਦਾ ਵਿਰੋਧ ਕਰਨ ਤੇ ਇਦਾਂ ਦੇ ਬਾਬਿਆਂ ਕੋਲ ਬਚ ਕੇ ਰਹਿਣਾ ਚਾਹੀਦਾ ਜੀ। ਤੇ ਪਖੰਡੀ ਸਾਧ ਆ ਜਾਂ ਪਖੰਡੀ ਬਾਬੇ ਆ, ਇਦਾਂ ਦੇ ਹੀ ਲੋਕ ਆ ਜਿਹੜੇ ਸਾਡੇ ਪੰਜਾਬ ਦਾ ਮਾਹੌਲ ਨੂੰ ਖਰਾਬ ਕਰਦੇ ਆ। ਇਦਾਂ ਦੇ ਹੀ ਉਹ ਲੋਕ ਹੁੰਦੇ ਆ ਤੇ ਆਪਸ ਵਿੱਚ ਜਿਹੜੀਆਂ ਲੋਕਾਂ ਨੂੰ ਆਪਸ ਵਿੱਚ ਲੜਨ ਲਈ ਇਹ ਮਜਬੂਰ ਕਰਦੇ ਆ, ਉਹਨਾਂ ਨੂੰ ਲੜਾਉਂਦੇ ਆ, ਗਲਤ ਸੰਦੇਸ਼ ਦਿੰਦੇ ਆ ਲੋਕਾਂ ਵਿੱਚ। ਤੇ ਮੈਂ ਚਾਹੁੰਦਾ ਜੋ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਨਾ ਚਾਹੁੰਦਾ, ਜਿਹੜੇ ਇਦਾਂ ਦੇ ਲੋਕ ਆ ਪਖੰਡੀ, ਉਹਨਾਂ ਦੇ ਵਿਰੁੱਧ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ। ਪਰਚਾ ਦਰਜ ਹੋ ਗਿਆ, ਪਰ ਹਾਲੇ ਦੇਖੋ 1 ਸਾਲ ਹੋ ਗਿਆ, ਪ੍ਰਸ਼ਾਸਨ ਦੀ ਇਹਦੇ ਵਿੱਚ ਬਹੁਤ ਢਿੱਲ ਮੈਂ ਸਮਝ ਰਿਹਾ ਵੀ ਇੰਨਾ ਚਿਰ ਹੋ ਗਿਆ ਵੀ ਹਾਲੇ ਤੱਕ ਕੋਈ ਬਰਖਲਾਫ ਕੋਈ ਕਾਰਵਾਈ ਨਹੀਂ ਹੋਈ। ਤੇ ਇਸ ਕਰਕੇ ਮੈਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ ਵੀ ਉਹਦੇ ਜਲਦ ਜਲਦ ਕਾਰਵਾਈ ਕੀਤੀ ਜਾਵੇ ਤਾਂ ਉਹਨੂੰ ਜੇਲ੍ਹ ਦੇ ਅੰਦਰ ਧੱਕਿਆ ਜਾਵੇ। ਜੋ ਬੋਲੇ ਸੋ ਨਿਰਭੈ, ਗੁਰੂ ਵਾਲਮੀਕ ਮਹਾਰਾਜ ਕੀ ਜੈ।
ਹਾਂਜੀ ਜੋੜਾ ਜੀ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਸਾਰੀ ਸੰਗਤ ਨੂੰ ਜੈ ਭੀਮ, ਜੈ ਭਾਰਤ। ਸਾਰੇ ਮੇਰੇ ਸਤਿਕਾਰਯੋਗ ਸਾਥੀਆਂ ਨੇ ਦੱਸ ਹੀ ਦਿੱਤਾ ਕਿ ਇੱਕ ਅਖੌਤੀ ਬਾਬਾ ਆ ਜਿਹਨੇ ਬਿਆਨ ਦਿੱਤਾ ਭਗਵਾਨ ਵਾਲਮੀਕ ਮਹਾਰਾਜ ਜੀ ਬਾਰੇ ਗਲਤ। ਉਹਦਾ ਪ੍ਰੂਫ ਸਾਡੇ ਕੋਲ FIR number 120 ਆ, ਕੋਈ ਵੀ ਵਿਅਕਤੀ ਦੇਖ ਸਕਦਾ, FIR number 120, division number 4, Jalandhar. ਸੋ ਸਾਡੀ ਮੰਗ ਇਹ ਆ ਕਿ ਅਸੀਂ ਕਾਨੂੰਨ ਨੂੰ ਮੰਨਣ ਵਾਲੇ ਲੋਕ ਆ। ਅਸੀਂ ਚਾਹੁੰਦੇ ਆ ਕਿ ਕੋਈ ਵੀ ਪੰਜਾਬ ਵਿੱਚ ਸ਼ੋਰ ਸ਼ਰਾਬਾ ਜਾਂ ਕੋਈ ਵੀ ਉਨੀ ਇੱਕੀ ਗੱਲ ਨਾ ਆਵੇ। ਅਸੀਂ ਚਾਹੁੰਦੇ ਆ ਕਿ ਬਾਬਿਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ, ਤਾਂ ਜੋ ਇਦਾਂ ਦੇ ਜਿਹੜੇ ਬਾਬੇ ਆ ਜੋ ਸਮਾਜ ਵਿੱਚ ਵਿਤਕਰਾ ਪੈਦਾ ਕਰ ਰਹੇ ਆ। ਅਸੀਂ ਤਾਂ ਭਾਈਚਾਰਾ ਚਾਹੁੰਦੇ ਆ, ਲੇਕਿਨ ਇਦਾਂ ਦੇ ਜਿਹੜੇ ਵਿਤਕਰਾ ਫੈਲਾ ਰਹੇ, ਇਹਨਾਂ ਨੂੰ ਜਲਦ ਤੋਂ ਜਲਦ ਨੱਥ ਪਾਈ ਜਾਵੇ, ਤਾਂ ਜੋ ਸਾਰੇ ਵਿੱਚ ਸਾਂਝਾ ਭਾਈਚਾਰਾ ਬਣਿਆ ਰਹੇ ਤੇ ਬਾਬਿਆਂ ਨੂੰ ਜਲਦ ਤੋਂ ਜਲਦ ਅਰੈਸਟ ਕੀਤਾ ਜਾਵੇ, ਨਹੀਂ ਤਾਂ ਸੰਘਰਸ਼ ਤੇਜ਼ ਕੀਤਾ ਜਾਵੇਗਾ। ਇੰਨਾ ਹੀ ਕਹਿੰਦਾ, ਜੈ ਭੀਮ, ਜੈ ਭਾਰਤ। ਹਾਂ।
ਆਹ ਦੇਖੋ ਜੀ, ਫੋਟੋ ਦਿਖਾ ਦਿਓ। ਆਹ ਬਾਬਾ ਜੀ ਆ।
ਮੁਰਦਾਬਾਦ, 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 ਮੁਰਦਾਬਾਦ। ਵਾਲਮੀਕ ਸ਼ਕਤੀ, ਵਾਲਮੀਕ ਸ਼ਕਤੀ ਅਮਰ ਹੈ। ਬਾਬਾ ਜੀ, ਵਾਲਮੀਕ ਸ਼ਕਤੀ ਅਮਰ ਹੈ। ਵਾਲਮੀਕ ਸ਼ਕਤੀ ਵਾਲਮੀਕ ਸ਼ਕਤੀ ਵਾਲਮੀਕ ਸ਼ਕਤੀ ਵਾਲਮੀਕ ਸ਼ਕਤੀ ਅਮਰ ਹੈ।
ਅਮਰ ਹੈ। ਅਮਰ ਹੈ। ਅਮਰ ਹੈ।
ਵਾਲਮੀਕ ਸ਼ਕਤੀ ਅਮਰ ਹੈ। ਵਾਲਮੀਕ ਸੱਚੇ।